ਤੇ ਐਕਸ਼ਨ, ਮੋਹਾਲੀ ਦੀ ਕੁਰਾਲੀ ਦੇ ਵਿੱਚ ਪਾਸਟਰ ਦੇ ਚਰਚ ਦੇ ਨੇੜੇ ਐਕਸ਼ਨ ਦੀ ਤਿਆਰੀ। ਚਰਚ ਦੇ ਨੇੜੇ ਗੈਰ ਕਾਨੂੰਨੀ ਉਸਾਰੀਆਂ ਤੇ ਚੱਲੇਗਾ ਪੀਲਾ ਪੰਜਾ। ਚਰਚ ਦੇ ਨੇੜੇ ਅਕਵਾਇਰ ਕੀਤੀ ਜ਼ਮੀਨ ਨੂੰ ਕਰਾਇਆ ਜਾਏਗਾ ਜਿਹੜਾ ਹੈ ਖਾਲੀ ਕਰਾਇਆ ਜਾਏਗਾ ਅਤੇ ਪਾਸਟਰ ਬਜਿੰਦਰ ਤੇ ਜ਼ਮੀਨ ਤੇ ਗੈਰ ਕਾਨੂੰਨੀ ਕਬਜ਼ਾ ਕਰਨ ਦੇ ਇਲਜ਼ਾਮ ਲੱਗੇ ਹੋਏ ਨੇ। ਚਰਚ ਨੇੜੇ ਪਾਰਕਿੰਗ ਦੇ ਨਾਮ ਤੇ ਅਕਵਾਇਰ ਕੀਤੀ ਗਈ ਜ਼ਮੀਨ, ਪਾਸਟਰ ਦੇ ਨਾਜਾਇਜ਼ ਜਿਹੜਾ ਹੈ ਜ਼ਮੀਨ ਤੇ ਕਬਜ਼ੇ ਦਾ ਮਾਮਲਾ ਹੈ। ਪਾਸਟਰ ਤੇ ਨਾਜਾਇਜ਼ ਕਬਜ਼ਾ ਤੇ ਐਕਸ਼ਨ ਲਿਆ ਗਿਆ ਹੈ ਅਤੇ ਮੋਹਾਲੀ ਦੇ ਕੁਰਾਲੀ ਦੇ ਵਿੱਚ ਪਾਸਟਰ ਦੇ ਚਰਚ ਨੇੜੇ ਐਕਸ਼ਨ ਲੈਣ ਦੀ ਜਿਹੜੀ ਹੈ ਗੱਲ ਕਹੀ ਗਈ ਹੈ।
ਸਭ ਤੋਂ ਪਹਿਲਾਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਜੀ, ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਜੁੜੇ ਹੈਗੇ ਹੋ। ਹੁਣ ਬਾਰ-ਬਾਰ ਪ੍ਰਸ਼ਾਸਨ ਜਿਹੜਾ ਹੈਗਾ ਗੋਲੀਆਂ ਦੇਣ ਤੇ ਉਤਰਿਆ ਹੋਇਆ। ਪਿਛਲੇ 6 ਮਹੀਨੇ ਤੋਂ ਅਸੀਂ ਇਸ ਮਾਮਲੇ ਦੇ ਤੇ ਪ੍ਰਸ਼ਾਸਨ ਦੀਆਂ ਗੋਲੀਆਂ ਖਾ ਰਹੇ ਹਾਂ। ਲਖਵੀਰ ਸਿੰਘ ਲੱਖਾ ਸਵੇਰ ਦਾ ਤਹਿਸੀਲ ਬੈਠਿਆ ਹੋਇਆ। ਅੱਜ ਪ੍ਰਸ਼ਾਸਨ ਨੇ ਆਪ ਕਿਹਾ ਸੀਗਾ ਕਿ ਅੱਜ ਦਾ ਟਾਈਮ ਹੈ, ਪ੍ਰਸ਼ਾਸਨ ਮਿਣਤੀ ਕਰਵਾ ਕੇ ਜਗ੍ਹਾ ਖਾਲੀ ਕਰਵਾ ਕੇ ਦੇਵੇਗਾ। ਜਿਹੜੀ ਅਖੌਤੀ ਪਾਸਟਰ ਬਰਜਿੰਦਰ ਬਲਾਤਕਾਰੀ ਕਬਜ਼ਾ ਕਰਕੇ ਬੈਠਿਆ ਹੋਇਆ ਗਰੀਬ ਕਿਸਾਨ ਲਖਵੀਰ ਸਿੰਘ ਲੱਖਾ ਦੀ। ਹੁਣੇ ਅਸੀਂ ਪ੍ਰਸ਼ਾਸਨ ਕੋਲ ਜਾ ਕੇ ਆਏ ਹੈਗੇ ਹਾਂ, ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਆਏ ਹੈਗੇ ਹਾਂ। ਪ੍ਰਸ਼ਾਸਨ ਜਿਹੜੀਆਂ ਹੈਗੀਆਂ ਲਗਾਤਾਰ ਗੋਲੀਆਂ ਦੇਣ ਤੋਂ ਬਾਅਦ ਹੁਣ ਪ੍ਰਸ਼ਾਸਨ ਮੰਨਿਆ ਹੈਗਾ, ਆਪਣਾ ਲਾਮ ਲਸ਼ਕਰ ਲੈ ਕੇ ਪਹੁੰਚ ਰਹੇ ਨੇ। ਮਾਮਲਾ ਅਪਡੇਟ ਕਰਦਾ, ਮਾਮਲਾ ਕੀ ਹੈਗਾ। ਅਖੌਤੀ ਪਾਸਟਰ ਜਿਹੜਾ ਹੈਗਾ ਬਲਜਿੰਦਰ ਬਲਾਤਕਾਰੀ, ਉਸ ਨੇ ਇੱਕ ਕਿਸਾਨ ਦੀ ਜ਼ਮੀਨ ਜਿਹੜੀ ਹੈ ਕਬਜ਼ਾ ਕੀਤੀ ਹੋਈ ਸੀ। ਪਿੱਛੇ ਕਬਜ਼ਾ ਕਰਕੇ ਉਸ ਤੇ ਇੱਕ ਢਾਂਚਾ ਬਣਾਇਆ ਹੋਇਆ ਸੀਗਾ ਜਿਹੜਾ ਉਹਦਾ ਅਖੌਤੀ ਡੇਰਾ ਆ। ਇਹਨੂੰ ਮੈਂ ਚਰਚ ਨਹੀਂ ਕਵਾਂਗਾ, ਇਹ ਪਾਸਟਰ ਦਾ ਡੇਰਾ ਹੈਗਾ ਜੀ। ਇਹ ਕਿਸਾਨ ਦੇ ਕਰੀਬਨ ਕਰੀਬਨ 18 ਤੋਂ 20 ਮਰਲੇ ਜਿਹੜੇ ਹੈਗੇ ਆ ਕਬਜ਼ਾ ਕਰਕੇ ਬੈਠਾ ਹੋਇਆ ਸੀਗਾ। 2017-18 ਤੋਂ ਲਗਾਤਾਰ ਕਬਜ਼ਾ ਕੀਤਾ ਹੋਇਆ ਔਰ ਇਸ ਤੋਂ ਬਾਅਦ ਇਹਨੇ ਕਿਸਾਨ ਨੂੰ ਜਿਹੜਾ ਹੈਗਾ ਜ਼ਮੀਨ ਦੇ ਜਿਹੜਾ ਕਿਰਾਇਆ ਹੈਗਾ ਉਹ ਦੇਣਾ ਬੰਦ ਕਰਤਾ। ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਕੇ ਬੈਠ ਗਿਆ। ਉਹ ਕਿਸਾਨ ਜਿਹੜਾ ਲਖਵੀਰ ਸਿੰਘ ਲੱਖਾ ਹੈਗਾ, ਇੱਕ ਵਾਰੀ ਪਿਛਲੀ ਵਾਰੀ 4 ਸਾਲ ਪਹਿਲਾਂ ਇਹ ਕਬਜ਼ਾ ਛੁਡਾਉਣ ਆਇਆ ਸੀ। ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀਆਂ ਹੋਣੀਆਂ ਜਿੱਥੇ ਪਾਸਟਰ ਦੇ ਗੁੰਡੇ ਇੱਕ ਕਿਸਾਨ ਨੂੰ, ਦੋ ਸਰਦਾਰਾਂ ਨੂੰ ਟਰੈਕਟਰਾਂ ਦੇ ਸਮੇਤ ਕੁੱਟਦੇ ਨੇ, ਮਾਰਦੇ ਨੇ, ਦੰਗਾ ਕਰਦੇ ਨੇ, ਫਸਾਦ ਕਰਦੇ ਨੇ। ਉਹ ਲਖਵੀਰ ਸਿੰਘ ਇੱਥੇ ਆਪਣੀ ਜਗ੍ਹਾ ਛੁਡਾਉਣ ਆਉਂਦਾ, ਉਹਦੇ ਤੇ ਕਾਤਲਾਨਾ ਹਮਲਾ ਹੁੰਦਾ, ਉਹਦੇ ਸਾਥੀਆਂ ਤੇ ਕਾਤਲਾਨਾ ਹਮਲਾ ਹੁੰਦਾ। ਇਹ ਜ਼ਮੀਨ ਪਹਿਲਾਂ ਲੀਜ਼ ਤੇ ਦਿੱਤੀ ਗਈ ਸੀਗੀ, ਜਿਹਦੇ ਵਿੱਚ ਇਹ ਕੁਝ ਟਾਈਮ ਜਿਹੜਾ ਹੈਗਾ ਲਗਾਤਾਰ ਜ਼ਮੀਨ ਦਾ ਲੀਜ਼ ਜਿਹੜੀ ਆ ਭੁਗਤਦੇ ਰਹੇ ਨੇ, ਪਰ ਉਸ ਤੋਂ ਬਾਅਦ ਇਹਨਾਂ ਨੇ ਕਿਰਾਇਆ ਦੇਣਾ ਵੀ ਬੰਦ ਕਰਤਾ। ਜਦੋਂ ਜ਼ਮੀਨ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਜ਼ਮੀਨ ਖਾਲੀ ਕਰਨ ਆਏ ਜਿਹੜੇ ਉਹਨਾਂ ਤੇ ਜਾਨਲੇਵਾ ਹਮਲੇ ਵੀ ਕੀਤੇ। 18 ਦੇ ਵਿੱਚ ਇਹ ਲੀਜ਼ ਖਤਮ ਹੋ ਗਈ ਸੀ। ਉਸ ਤੋਂ ਬਾਅਦ ਇਹਨਾਂ ਨੇ ਲੀਜ਼ ਛੱਡਣ ਤੋਂ ਇਹਨਾਂ ਨੇ ਜ਼ਮੀਨ ਖਾਲੀ ਕਰਨ ਤੋਂ ਮਨਾ ਕਰਤਾ। आज अगर ये नहीं आते हैं तो हमारी जथेबंदियां बैकअप पे हैं। हम नहीं चाहते टकराव, हम नहीं चाहते सिस्टम को अपने हाथ में लेना, पर अगर जुडिशरी फेल है, अपनी कोर्ट के ऑर्डर जो हैं उनको तामील करने में अगर प्रशासन फेल है तो हम क्या करें? हम फांसी लें, क्या करें? हमें मजबूरी में अपनी जमीन को खाली करवाने के लिए अपनी जथेबंदियों का सहारा लेना पड़ेगा, पर वो सेकंड ऑप्शन है। हम फिर भी हाथ जोड़ के कहते हैं कि प्रशासन अपनी ड्यूटी करे, हमें हमारी बनती जो जब कानूनी जमीन है वो आजाद करवा के दे। ਕੋਰਟ ਵੱਲੋਂ ਆਰਡਰ ਹੈਗੇ ਆ, ਫੇਰ ਤੁਸੀਂ ਆਪਣੇ ਬੰਦੇ ਭੇਜ ਕੇ ਸ਼ਰਾਰਤਾਂ ਕਰਨੀਆਂ ਚਾਹੁੰਦੇ ਹੋ, ਫਿਰ ਅਸੀਂ ਕੀ ਕਰੀਏ?
ਫਿਰ ਮੈਨੂੰ ਕਹਿੰਦੇ ਆ ਇਹ ਬਦਮਾਸ਼ੀ ਕਰਦਾ, ਇਹ ਗੁੰਡਾਗਰਦੀ ਕਰਦਾ। ਪ੍ਰਸ਼ਾਸਨ ਖੜਿਆ ਆ, ਆਰਡਰ ਪਾਸ ਨੇ।